ਵਿੱਚ ਹੈ ਵੀ ਜਿਹੜੇ ਉੱਦਾਂ ਹੀ ਲਈ ਜਾਂਦੇ, ਲੋਕੀ ਫਾਈਲ ਵਾਲੇ ਜਾਣ ਦਿੰਦੇ ਆ।
ਹਾਂਜੀ।
35 ਕੈਂਡੀਡੇਟ।
ਅੱਜ ਨੋਮੀਨੇਸ਼ਨ ਦਾਖਲ ਕਰਾਉਣ ਆਏ ਤੁਸੀਂ ਤੇ ਕੀ ਕੋਈ ਪਰੇਸ਼ਾਨੀ, ਕੋਈ ਦਿੱਕਤ ਆ ਰਹੀ ਹੈ?
ਸਰ, ਕੋਈ ਪਰੇਸ਼ਾਨੀ ਨਹੀਂ, ਪ੍ਰਸ਼ਾਸਨ ਦੇ ਬਹੁਤ ਵਧੀਆ ਇੰਤਜ਼ਾਮ ਕੀਤੇ ਹੋਏ ਆ। ਗੇਟ ਤੋਂ ਅੰਦਰ ਆਏ ਆ, ਜਿਹਦੇ ਹੱਥ ਦੇ ਵਿੱਚ ਫਾਈਲ ਆ ਉਹੀ ਬੰਦਾ ਅੰਦਰ ਆ ਰਿਹਾ, ਦੂਸਰੇ ਬੰਦੇ ਨੂੰ ਅੰਦਰ ਆਉਣ ਦੀ ਇਜਾਜ਼ਤ ਨਹੀਂ ਹੈ। ਤੇ ਇਹਨਾਂ ਨੇ ਇਹ ਨੰਬਰ ਵਾਈਜ਼ ਇਹਨਾਂ ਨੂੰ ਵੰਡਿਆ, ਅਸੀਂ 3 ਨੰਬਰ 'ਤੇ ਖਲੋਤੇ ਆ, ਕੋਈ 4 'ਚ, ਇੱਦਾਂ ਕਰਕੇ ਬਹੁਤ ਵਧੀਆ ਕੰਮ ਚੱਲ ਰਿਹਾ ਜੀ।
ਆਏ ਇੱਥੇ ਤੇ ਕੋਈ ਪ੍ਰਸ਼ਾਸਨ
ਨਹੀਂ ਸਰ, ਸਾਨੂੰ ਕੋਈ ਹੀ ਪਰੇਸ਼ਾਨੀ ਨਹੀਂ ਆਉਂਦੀ, ਬੜੇ ਅਮਨ ਔਰ ਸ਼ਾਂਤੀ ਨਾਲ ਲੋਕ ਕਾਗਜ਼ ਦਾਖਲ ਕਰਾਉਣ ਡਏ ਆ, ਮੁਸ਼ਕਲ ਨਹੀਂ ਹੈਗੀ।
ਸਾਰੇ ਜਿਹੜੇ ITI ਵੀ ਹੈਗਾ, ਉੱਥੇ ਵੀ ਮੈਂ ਜਾ ਕੇ ਆਇਆ, ਤੇ BDPO ਦਫ਼ਤਰ ਕਲਾਨੌਰ ਵੀ ਆਪਾਂ ਖੜ੍ਹੇ ਹੈਗੇ। ਕਿਤੇ ਹੀ ਕੋਈ ਪ੍ਰੋਬਲਮ ਨਹੀਂ ਹੈ, ਸਾਰੀ ਥਾਂ ਤੇ ਬੜੇ ਪੀਸਫੁਲੀ ਨੋਮੀਨੇਸ਼ਨ ਚੱਲ ਰਹੀ ਹੈ। ਸਾਡੀ ਪਬਲਿਕ ਨੂੰ ਵੀ ਇਹੀ ਅਪੀਲ ਹੈ ਕਿ ਉਹ ਅਨਨੈਸੈਸਰੀ ਬਾਹਰ ਮੂਵਮੈਂਟ ਨਾ ਕਰਨ। ਜਿਹੜੇ ਵੀ ਨੋਮੀਨੇਸ਼ਨ ਫਾਈਲ ਕਰਨਾ ਹੈ ਉਹੀ ਆਉਣ, ਤੇ ਕੈਂਡੀਡੇਟਸ ਤੇ ਜਿਹੜੇ ਵੀ ਉਹ ਹੈਗੇ, ਬਾਕੀ ਐਕਸਟਰਾ ਜਿਹੜੀ ਮੂਵਮੈਂਟ ਹੈ ਉਹ ਮਿਨੀਮਮ ਰੱਖੇ, ਕਿਉਂਕਿ ਗਾੜੀਆਂ ਆਉਂਦੀਆਂ ਉਹਨਾਂ ਦੇ ਨਾਲ ਫਿਰ ਟ੍ਰੈਫਿਕ ਜਾਮ ਦੀ ਪ੍ਰੋਬਲਮ ਵੀ ਆਉਂਦੀ ਹੈ। ਪੁਲਿਸ ਇੱਥੇ ਪੂਰੀ ਮੁਸਤੈਦ ਹੈਗੀ, ਅਸੀਂ ਬੜੀ ਸਖਤੀ ਨਾਲ ਜਿਹੜਾ ਹੈ ਉਹ ਡਿਊਟੀ ਕਰ ਰਹੇ ਹਾਂ। ਕਿਤੇ ਵੀ ਕੋਈ ਲਾਪਰਵਾਹੀ ਕਿਸੇ ਦੀ ਬਰਦਾਸ਼ਤ ਨਹੀਂ ਕੀਤੀ ਜਾਏਗੀ, ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਤੇ ਕੋਈ ਅੱਗੇ ਕਿੰਨੇ ਕੁ ਬੰਦੇ ਜਿਹੜੇ ਆਉਣ ਦੀ ਆਗਿਆ ਜੀ ਅਗਲੇ ਪਾਸੇ ਜਿਹੜੇ ਕਾਗਜ਼
ਨਹੀਂ, ਉਹ ਜਿਹੜੇ ਉਹ ਕੰਸਰਨਡ ਆਫਿਸਰ RO ਜਿਹੜੇ ਹੈ ਉਹ ਇਸ ਚੀਜ਼ ਨੂੰ ਦੇਖ ਰਹੇ ਹਨ। ਅਸੀਂ ਸਾਡੇ ਸਿਰਫ ਗੇਟ ਤੋਂ ਇੱਕ ਗੱਡੀਆਂ ਅਲਾਉ ਨਹੀਂ ਕਰ ਰਹੇ ਕਿਸੇ ਦੀ ਵੀ, ਤੇ ਜਿਹੜੇ ਬੰਦੇ ਸਿਰਫ ਕੈਂਡੀਡੇਟ ਹੈਗੇ ਉਹ ਆ ਸਕਦੇ, ਉਹਨਾਂ ਦੇ ਨਾਲ ਜਿਹੜੇ ਵੀ ਡਾਕੂਮੈਂਟਸ ਉਹ ਲੈ ਕੇ ਆਉਣਗੇ ਉਹ ਆ ਸਕਦੇ। ਫਰਿਸਕਿੰਗ ਤੇ ਚੈਕਿੰਗ ਕਰ ਰਹੇ ਹਾਂ, ਕਿਤੇ ਕੋਈ ਵੈਪਨ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ ਅਲਾਊਡ ਨਹੀਂ ਹੈ ਬਿਲਕੁਲ ਵੀ। ਜੇ ਕਿਤੇ ਨਜ਼ਰ ਵੀ ਆਉਂਦਾ ਫਿਰ ਜੋ ਲੀਗਲ ਐਕਸ਼ਨ ਉਹ ਲਿਆ ਜਾਏਗਾ।
ਸਰ, ਲਾਸਟ ਕਿੰਨੇ ਵਜੇ ਤੱਕ?
3 ਵਜੇ ਤੱਕ ਦਾ ਟਾਈਮ ਦੱਸਿਆ ਗਿਆ ਹੈ। ਅਸੀਂ ਲੇਟ ਆਵਰਸ ਤੱਕ ਜੋ ਆਪਣੀ ਡਿਊਟੀ ਕਰਾਂਗੇ ਤੇ ਜਦੋਂ ਤੱਕ ਪੂਰੀ ਭੀੜ ਜਿਹੜੀ ਹੈ ਉਹ ਚਲੀ ਨਹੀਂ ਜਾਂਦੀ ਜਾਂ ਫਿਰ ਰਸ਼ ਖਤਮ ਨਹੀਂ ਹੋ ਜਾਂਦਾ, ਉਦੋਂ ਤੱਕ ਪੁਲਿਸ ਜਿਹੜੀ ਹੈ ਪੂਰਾ ਅਲਰਟ ਰਹੇਗੀ।
Thank you. ਠੀਕ ਸਰ।